ਘੱਟ ਪੀਆ ਕਰ, ਆ ਮਾਰ ਜਿੱਦਾਂ ਮਰਜੀ। ਘੱਟ ਪੀਆ ਕਰ, ਆ ਮਾਰ ਜਿੱਦਾਂ ਮਰਜੀ।
ਨਾ ਵਰਨਾ ਗੱਡੀ ਆਈ ਸਰ ਬਹੁਤ ਜ਼ਿਆਦਾ ਸਪੀਡ ਤੇ, ਸਿੱਧੇ ਹੀ ਇਹਨਾਂ ਨੂੰ ਪੰਜ ਬੰਦਿਆਂ ਨੂੰ ਉਹਨਾਂ ਨੇ ਹਿੱਟ ਕੀਤਾ। ਇੱਕ ਦੀ ਡੈਥ ਹੋ ਗਈ। ਮੇਰੀ ਭੈਣ ਆ ਜਿਹੜੀ, ਉਹ ਆਈਸੀਯੂ ਚ ਦਾਖਲ ਆ।
ਸਾਹਮਣੇ ਉਹ ਵੱਜੀ ਆ।
ਭਾਜੀ, ਤੁਸੀਂ ਇਹ ਦੇਖੋ, ਗੱਡੀ ਕਿੰਨੀ ਜ਼ੋਰ ਦੀ ਹੱਥ ਨਾ ਲਾਓ।
ਘੜੀ ਰਹਿਣ ਦੋ, ਰਹਿਣ ਦੋ, ਰਹਿਣ ਦੋ। ਘੜੀ ਦੀ ਫੋਟੋ ਲੈ ਲੈ।
ਉਹ ਵਿਚਾਰੇ ਧੀਰੇ।
ਰੋਟੀ ਖਾ ਕੇ ਅਸੀਂ ਬਾਹਰ ਨਿਕਲੇ, ਇੰਨੇ ਨੂੰ ਇੱਕ ਤੇਜ਼ ਗੱਡੀ ਆਈ, ਉਹਨਾਂ ਨੇ ਪੰਜ ਛੇ ਜਣੇ ਨੂੰ ਏਦਾਂ ਉਡਾ ਕੇ ਮਾਰਿਆ, ਜਿਹਦੇ ਚ ਮੇਰੇ ਭਰਾ ਦੀ ਡੈਥ ਹੋ ਗਈ।
ਰੋਟੀ ਖਾਣ ਆਏ ਸੀਗੇ, ਪਟਵਾਰੀ ਢਾਬੇ ਤੋਂ ਬਾਹਰ ਨਿਕਲੇ ਤੇ ਸਾਨੂੰ ਪਤਾ ਨਹੀਂ ਲੱਗਾ ਕਿਸ ਵੇਲੇ ਗੱਡੀ ਆਈ, ਪਿੱਛੋਂ ਸਾਡੇ ਵੱਜ ਗਈ। ਸਾਨੂੰ ਹੋਸ਼ ਹੀ ਨਹੀਂ ਸੀ, ਸੜਕ ਤੇ ਡਿੱਗੇ ਅਸੀਂ।
ਠੀਕ ਆ, ਡਰਿੰਕ ਕੀਤੀ ਹੋਈ ਸੀਗੀ ਤੇ ਉਸ ਤੋਂ ਬਾਅਦ ਉਹ ਕੋਈ ਹੋਸ਼ ਆਵਾਜ਼ ਚ ਨਹੀਂ ਸੀਗਾ। ਆਪਾਂ ਨਾ ਪਟਵਾਰੀ ਢਾਬੇ ਡਿਨਰ ਕਰਨ ਆਏ ਸੀਗੇ ਰਾਤੀ ਤੇ ਆਪਾਂ ਡਿਨਰ ਕਰਕੇ ਜਸਟ ਬਾਹਰ ਨਿਕਲੇ ਸੀਗੇ ਤੇ ਪਾਰਕਿੰਗ ਵਾਲੀ ਸਾਈਡ ਆਪਾਂ ਐਕਟਿਵਾ ਬਾਈਕ ਆਪਣੀ ਕੱਢਣ ਲੱਗੇ ਹੀ ਸੀਗੇ। ਉਹਨੇ ਨੂੰ ਵੀ ਸਰ ਫੋਟੋ ਖਿੱਚਦੇ ਪਏ ਸੀਗੇ ਮੇਰੀ ਸਿਸਟਰ ਦੀ। ਤੇ ਉਸ ਤੋਂ ਬਾਅਦ ਸਾਡੇ ਪੰਜ ਕੁ ਬੰਦੇ ਨਾ ਇੱਧਰ ਖੜੇ ਸੀਗੇ, ਪਾਰਕਿੰਗ ਦੀ ਬਿਲਕੁਲ ਸਾਈਡ ਦੀ, ਰੋਡ ਦੇ ਬਿਲਕੁਲ ਸਾਈਡ ਤੇ ਖੜੇ ਸੀਗੇ ਪੰਜ ਬੰਦੇ। ਸਾਡੀ ਵੇਟ ਕਰਦੇ ਸੀਗੇ ਕਿ ਆਪਾਂ ਦੋ ਬੰਦੇ ਆਣ ਤੇ ਆਪਾਂ ਚੱਲੀਏ ਘਰ ਨੂੰ। ਤੇ ਉੱਥੋਂ ਦੀ ਨਾ ਵਰਨਾ ਗੱਡੀ ਆਈ ਸਰ ਬਹੁਤ ਜ਼ਿਆਦਾ ਸਪੀਡ ਤੇ, ਸਿੱਧੇ ਹੀ ਇਹਨਾਂ ਨੂੰ ਪੰਜ ਬੰਦਿਆਂ ਨੂੰ ਉਹਨਾਂ ਨੇ ਹਿੱਟ ਕੀਤਾ। ਇੱਕ ਦੀ ਡੈਥ ਹੋ ਗਈ। ਮੇਰੀ ਭੈਣ ਆ ਜਿਹੜੀ, ਉਹ ਆਈਸੀਯੂ ਚ ਦਾਖਲ ਆ ਤੇ ਇੱਕ ਤੇ ਭਾਈ ਸਿਰ ਪਾਟਾ ਸੀਗਾ ਤੇ ਇੱਕ ਦੇ ਟਾਂਕੇ ਲੱਗੇ ਆ ਤੇ ਇੱਕ ਦੇ ਕੂਹਣੀ ਵਗੈਰਾ ਖਰੋਚਾ ਵਗੈਰਾ ਆਈ ਆ ਲੱਤਾਂ ਤੇ ਤੇ ਬਾਹਾਂ ਤੇ।
ਜਿਹੜਾ ਵਰਨਾ ਦਾ ਡਰਾਈਵਰ ਸੀ, ਉਹਨੇ ਡਰਿੰਕ ਵਗੈਰਾ?
ਵਰਨਾ ਦੇ ਡਰਾਈਵਰ ਨੇ ਫੁੱਲ ਡਰਿੰਕ ਕੀਤੀ ਹੋਈ ਸੀਗੀ। ਠੀਕ ਆ, ਡਰਿੰਕ ਕੀਤੀ ਹੋਈ ਸੀਗੀ ਤੇ ਉਸ ਤੋਂ ਬਾਅਦ ਉਹ ਕੋਈ ਹੋਸ਼ ਆਵਾਜ਼ ਚ ਨਹੀਂ ਸੀਗਾ, ਸਿਰਫ ਚੁੱਪ ਕਰਕੇ ਇਦਾਂ ਦੇਖ ਰਿਹਾ ਸੀ ਜਿੱਦਾਂ ਕੁਝ ਹੋਇਆ ਹੀ ਨਹੀਂ ਹੁੰਦਾ। ਤੇ ਉਹ ਬਹੁਤ ਜ਼ਿਆਦਾ ਸਪੀਡ ਦੇ ਵਿੱਚ ਆਇਆ ਸੀਗਾ। ਸਿੰਗਲ ਰੋਡ ਸੀਗੀ, ਸਿੰਗਲ ਰੋਡ ਦੇ ਵਿੱਚ ਟ੍ਰੈਫਿਕ ਵੀ ਥੋੜਾ ਬਹੁਤ ਸੀਗਾ, ਉਰੇ ਪਰੇ ਗੱਡੀਆਂ, ਬਾਈਕਾਂ ਸਭ ਕੁਝ ਸੀਗਾ, ਤਾਂ ਵੀ ਉਹ ਬਹੁਤ ਜ਼ਿਆਦਾ ਸਪੀਡ ਤੇ ਆਇਆ ਕਿ ਆਪਾਂ ਸਾਈਡ ਤੇ ਵੀ ਖੜੇ ਸੀਗੇ, ਉਹਨੇ ਸਾਰੇ ਬੰਦੇ ਭਾਈ ਚੱਕ ਕੇ ਮਾਰੇ।
ਉਹ ਰਹਿਣ ਵਾਲੇ ਕਿੱਥੇ ਦੇ ਜਿਹਨਾਂ ਦੇ ਐਕਸੀਡੈਂਟ ਵਗੈਰਾ ਹੋਇਆ? ਰਹਿਣ ਵਾਲੇ ਤੁਸੀਂ?
ਅੱਛਾ, ਆਪਾਂ ਰਹਿਣ ਵਾਲੇ ਮਨਸਾ ਦੇਵੀ ਮੰਦਿਰ ਦੇ ਕੋਲ।
ਕੱਲ ਮੈਂ ਤੇ ਮੇਰਾ ਭਰਾ ਤੇ ਨਾਲ ਸਾਡੇ ਕੁਝ ਦੋਸਤ, ਅਸੀਂ ਰੋਟੀ ਖਾਣ ਪਟਵਾਰੀ ਢਾਬੇ ਗਏ ਸੀਗੇ ਤੇ ਰੋਟੀ ਖਾ ਕੇ ਅਸੀਂ ਬਾਹਰ ਨਿਕਲੇ ਤੇ ਫੋਟੋਆਂ ਫੋਟੋਆਂ ਖਿਚਾਈਆਂ ਅਸੀਂ। ਮੇਰੇ ਭਰਾ ਹੁਣੀ ਦੂਸਰੀ ਸਾਈਡ ਐਕਟਿਵਾ ਮੋਟਰਸਾਈਕਲ ਕੱਢਣ ਚਲੇ ਗਏ, ਉਹ ਹਜੇ ਉੱਥੇ ਸਾਈਡ ਤੇ ਬੈਠੇ ਸੀ ਤੇ ਇੰਨੇ ਨੂੰ ਮੇਰੇ ਇੱਕ ਦੋਸਤ ਨੇ ਮੈਨੂੰ ਆਵਾਜ਼ ਮਾਰ ਲਈ ਕਿ ਮੇਰੀ ਇੱਕ ਫੋਟੋ ਕਰ ਦੇ। ਮੈਂ ਫੋਟੋ ਕਰਨ ਇਸ ਸਾਈਡ ਆਇਆ, ਇੰਨੇ ਨੂੰ ਇੱਕ ਤੇਜ਼ ਗੱਡੀ ਆਈ, ਉਹਨਾਂ ਨੇ ਪੰਜ ਛੇ ਜਣੇ ਨੂੰ ਏਦਾਂ ਉਡਾ ਕੇ ਮਾਰਿਆ, ਜਿਹਦੇ ਚ ਮੇਰੇ ਭਰਾ ਦੀ ਡੈਥ ਹੋ ਗਈ।
ਤੇ ਕੀ ਨਾਮ ਕੀ ਉਹਨਾਂ ਦਾ?
ਧੀਰਜ ਸੀਰਾ।
ਤੇ ਘਾਇਲ ਕਿੰਨੇ ਹੋਏ?
ਤੇ ਚਾਰ ਘਾਇਲ ਹੋਏ ਆ।
ਚਾਰ ਤੋਂ ਪੰਜ ਘਾਇਲ ਹੋਏ।
ਹਾਂਜੀ।
ਤੇ ਉਹਨਾਂ ਦੀ ਹਾਲਤ ਕਿੱਦਾਂ?
ਇੱਕ ਆਈਸੀਯੂ ਦੇ ਵਿੱਚ ਆ ਇਸ ਟਾਈਮ, ਉਹਦੀ ਕੰਡੀਸ਼ਨ ਕਾਫੀ ਕ੍ਰਿਟੀਕਲ ਆ। ਇੱਕ ਦੇ ਸਿਰ ਤੇ ਲੱਗੀ ਆ ਤੇ ਬਾਕੀਆਂ ਦੇ ਲੱਗੀਆਂ ਹੋਰ ਆ।
ਪੁਲਿਸ ਦਾ ਕੀ ਕਹਿਣਾ?
ਹਾਂਜੀ, ਉਹ ਆਈਸੀਯੂ ਦੇ ਵਿੱਚ ਆ ਜੀ ਇਸ ਟਾਈਮ।
ਪੁਲਿਸ ਦਾ ਹੁਣ ਕੀ ਕਹਿਣਾ ਇਸ ਤੇ?
ਪੁਲਿਸ ਕਰ ਰਹੀ ਆ ਆਪਣੀ ਕਾਰਵਾਈ।
ਮਾਮਲਾ ਦਰਜ ਕਰਤਾ ਪੁਲਿਸ ਨੇ?
ਹਾਂਜੀ, ਕਰ ਰਹੇ ਆ ਜੀ। ਪੋਸਟਮਾਰਟਮ ਲਈ ਹੁਣ ਜਾ ਰਹੇ ਜਲੰਧਰ ਤੇ ਫਿਰ ਉਸ ਤੋਂ ਬਾਅਦ।
ਆਇਆ ਪਤਾ ਲੱਗਿਆ ਕੁਝ? ਪੁੱਛਿਆ ਕਿ ਪੁੱਛਤਾਛ ਕੀਤੀ ਇਸ ਬੰਦੇ ਨਾਲ?
ਬੰਦਾ ਦੀਪਨਗਰ ਦਾ ਰਹਿਣ ਵਾਲਾ, ਕੁਛ ਇੰਨਾ ਕੁ ਪਤਾ ਚੱਲਾ।
ਪੁਲਿਸ ਨੇ ਉਹਨੂੰ ਗ੍ਰਿਫਤਾਰ ਕਰ ਲਿਆ ਉਹਨੂੰ?
ਹਾਂਜੀ, ਰਾਤੀ ਮੌਕੇ ਤੇ।
ਰੋਟੀ ਖਾ ਕੇ ਬਾਹਰ ਨਿਕਲੇ ਪਟਵਾਰੀ ਢਾਬੇ ਤੋਂ।
ਨਾਮ ਸੀ ਆਪਣਾ?
ਰੋਹਿਤ।
ਹਾਂਜੀ, ਕੀ ਮਾਮਲਾ ਕੀ ਭਾਜੀ?
ਰੋਟੀ ਖਾਣ ਆਏ ਸੀਗੇ, ਪਟਵਾਰੀ ਢਾਬੇ ਤੋਂ ਬਾਹਰ ਨਿਕਲੇ, ਐਕਟਿਵਾ ਅਸੀਂ ਪਾਰਕਿੰਗ 'ਚੋਂ ਹਜੇ ਕੱਢੀ ਸੀਗੀ, ਸੜਕ ਤੇ ਵੀ ਨਹੀਂ ਸੀਗੇ ਤੇ ਸਾਨੂੰ ਪਤਾ ਨਹੀਂ ਲੱਗਾ ਕਿਸ ਵੇਲੇ ਗੱਡੀ ਆਈ, ਪਿੱਛੋਂ ਸਾਡੇ ਵੱਜ ਗਈ। ਸਾਨੂੰ ਹੋਸ਼ ਹੀ ਨਹੀਂ ਸੀ, ਸੜਕ ਤੇ ਡਿੱਗੇ ਅਸੀਂ। ਉੱਥੇ ਬੰਦਿਆਂ ਨੇ ਸਾਨੂੰ ਆ ਕੇ ਚੱਕਿਆ, ਜਦੋਂ ਉੱਠੇ ਤਾਂ ਸਾਨੂੰ ਪਤਾ ਲੱਗਿਆ ਸਾਡਾ ਐਕਸੀਡੈਂਟ ਹੋ ਗਿਆ।
ਉਸ ਬੰਦੇ ਨੇ ਕੋਈ ਸ਼ਰਾਬ ਪੀਤੀ ਸੀ ਗੱਡੀ ਨੇ, ਕੀ ਕੀ
ਹਾਂਜੀ, ਲੱਗਦਾ ਤਾਂ ਇੱਦਾਂ ਹੀ ਸੀਗਾ ਕਿਉਂਕਿ ਜਦੋਂ ਗੱਡੀ 'ਚੋਂ ਨਿਕਲੇ ਉਹ ਇੱਦਾਂ ਹੀ ਮਤਲਬ ਅੱਖਾਂ ਬੰਦ ਕਰਦਾ ਸੀ ਆਪਣੀ। ਬਾਕੀ ਪੁਲਿਸ ਆਪਣੀ ਕਾਰਵਾਈ ਕਰਦੀ ਪਈ ਹੈ।
ਪੁਲਿਸ ਨੇ ਗ੍ਰਿਫਤਾਰ ਕਰ ਲਿਆ ਉਹਨਾਂ ਨੂੰ?
ਹਾਂਜੀ।
ਕਿੰਨੇ ਬੰਦੇ ਘਾਇਲ ਹੋਏ?
ਘਾਇਲ ਜਿੰਨੇ ਆਏ ਸੀ ਉਹਨਾਂ ਚੋਂ ਇੱਕ ਦੋ ਹੀ ਠੀਕ ਆ, ਬਾਕੀ ਸਾਰੇ ਮਾੜੀਆਂ ਮਾੜੀਆਂ ਸੱਟਾਂ ਲੱਗੀਆਂ ਹੋਈਆਂ ਸਾਰਿਆਂ ਦੇ। ਕਿਸੇ ਦੇ ਨੌ ਜਣੇ ਆਏ ਸੀ।
ਕਿੰਨੇ ਜਣੇ ਤੁਸੀਂ ਆਏ ਸੀ ਪਟਵਾਰੀ ਢਾਬੇ ਰੋਟੀ ਖਾਣ? 9 ਦੇ ਵਿੱਚ ਕਿੰਨੇ ਦਾਖਲ ਹੋਏ ਇਸ ਟਾਈਮ?
ਦਾਖਲ ਇੱਕ ਦੀ ਡੈਥ ਹੋ ਗਈ, ਇੱਕ ਹੀ ਦਾਖਲ ਆ ਜੀ।
ਕੱਲ੍ਹ ਰਾਤ ਡਿਊਟੀ ਅਫਸਰ ਸੀਗਾ ਜੀ ਤੇ ਮੈਨੂੰ ਟੈਲੀਫੋਨ ਮੌਸੂਲ ਹੋਇਆ ਕਿ ਪਟਵਾਰੀ ਢਾਬੇ ਦੇ ਲਾਗੇ ਨਾ ਇੱਕ ਗੱਡੀ ਨੇ ਪਾਰਕ ਦੇ ਬਾਹਰ ਖੜ੍ਹਿਆਂ ਨੂੰ ਫੇਟ ਮਾਰੀ ਹੈ ਤੇ ਜਿਨ੍ਹਾਂ ਨੂੰ ਜ਼ਖਮੀ ਹੋਣ ਕਰਕੇ ਦੋਨੋਂ ਹਸਪੀਟਲ ਦਾਖਲ ਕਰਵਾਇਆ ਗਿਆ। ਤੇ ਜਿੱਥੋਂ ਫਿਰ ਮੈਨੂੰ ਇੱਕ ਟੈਲੀਫੋਨ ਮੌਸੂਲ ਹੋਇਆ ਕਿ ਵੀ ਜਿਹੜੇ ਉੱਥੇ ਦਾਖਲ ਕਰਵਾਏ ਸੀ ਉਹਨਾਂ ਦੇ ਵਿੱਚ ਇੱਕ ਧੀਰਜ ਸੀਰਾ ਨਾਮ ਦਾ ਲੜਕਾ ਹੈ, ਜਿਹਦੀ ਉਮਰ 22 ਸਾਲ ਹੈ, ਉਹਦੀ ਮੌਤ ਹੋ ਗਈ ਹੈ। ਤੇ ਮੈਂ ਮੌਕੇ 'ਤੇ ਪੁੱਜ ਕੇ ਇੱਥੇ ਉਹਨਾਂ ਦੀ ਕਾਰਵਾਈ ਕਰ ਰਿਹਾ ਤਾਂ ਉਹਦੇ ਭਰਾ ਨੇ ਜੋ ਬਿਆਨ ਲਿਖਾਇਆ ਹੈ, ਉਹਦੇ ਬਿਆਨਾਂ ਦੇ ਆਧਾਰ ਤੇ ਅਸੀਂ ਉਹਦੀ FIR ਦਰਜ ਕਰ ਰਹੇ ਹਾਂ ਤੇ ਬਾਕੀ ਜੋ ਅਗਲੀ ਕਾਰਵਾਈ ਹੈ ਉਹ ਅਮਲ ਵਿੱਚ ਲਿਆਂਦੀ।
ਉਸ ਤੋਂ ਇਲਾਵਾ, ਧੀਰਜ ਤੋਂ ਇਲਾਵਾ ਹੋਰ ਜੇ ਉਹਦੀ ਤਾਂ ਜਿੱਦਾਂ ਡੈਥ ਹੋ ਗਈ ਹੈ, ਤੇ ਉਸ ਤੋਂ ਇਲਾਵਾ ਵੀ ਕਿਸੇ ਸੱਟਾਂ ਲੱਗੀਆਂ?
ਹਾਂ, ਇੱਕ ਲੜਕੀ ਆ, ਉਹਦੇ ਵੀ ਮੈਂ ਦੱਸਦੀ ਆ, ਉਹ ਵੀ ਸੀਆ ਨਾਮ ਦੀ ਲੜਕੀ ਹੈ ਤੇ ਨਾਲ ਹੋਰ ਦੋ ਤਿੰਨ ਜ਼ਖਮੀ ਹੋਏ ਆ ਤੇ ਉਹਨਾਂ ਦੇ ਵੀ ਅਸੀਂ ਬਿਆਨ ਲਿਖਾਂਗੇ।